ਲਓ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹੋਏ ਆ ਈਨਾ ਬਾਜਵਾ ਬੱਕਰਾ ਮੰਡੀ ਤੇ। ਬਾਈ ਤੋਂ ਪੁੱਛਦੇ ਆ ਵੀ ਕਿਹੜੇ ਦਿਨ ਲੱਗਦੀ। ਕੀ ਹਾਲ ਆ ਬਾਈ?
ਠੀਕ ਹੈ ਵੀਰ ਜੀ।
ਹੋ ਠੀਕ ਹੈ ਵੀਰੇ?
ਹਾਂ, ਵਧੀਆ ਵਧੀਆ।
ਪਹਿਲਾਂ ਤਾਂ ਵੀਰੇ ਆਪਣਾ ਨਾਮ ਦੱਸੋ।
ਚੰਨਾ ਮੇਰਾ ਨਾਮ ਹੈ ਜੀ।
ਠੀਕ ਹੈ, ਪਿੰਡ ਕਿਹੜਾ ਵੀਰੇ?
ਪਿੰਡ ਸੇਖਾ ਜੀ।
ਪਿੰਡ ਸੇਖਾ। ਕਿਹੜੀ ਮੰਡੀ ਤੇ ਪਹੁੰਚੇ ਅੱਜ ਆਪਾਂ?
ਬਾਜਵੇਂ ਜੀ।
ਠੀਕ ਹੈ, ਕਿਹੜੇ ਦਿਨ ਲੱਗਦੀ ਇਹ?
ਇਹ ਅ, ਸੋਮਵਾਰ ਦੀ ਜੀ।
ਹਰ ਸੋਮਵਾਰ ਨੂੰ ਨਾ?
ਹਰ ਸੋਮਵਾਰ ਨੂੰ ਲੱਗਦੀ ਹੈ।
ਕਿੰਨੇ ਨਗ ਲੈ ਕੇ ਆਏ ਵੀਰੇ ਅੱਜ?
ਨਗ ਅਸੀਂ ਛੇ ਨਗ ਲੈ ਕੇ ਆਏ ਆ ਜੀ।
ਠੀਕ ਆ, ਬਕਿਆਊ ਨੇ ਉਹਦੇ ਵਿੱਚੋਂ?
ਹਾਂ, ਬਕਿਆਊ ਨੇ ਜੀ।
ਠੀਕ ਹੈ, ਨਗ ਦਿਖਾਈ ਵੀਰੇ ਉਹ ਆਪਾਂ ਨੂੰ।
ਦਿਖਾ ਦਿੰਦੇ ਜੀ।
ਬਾਈ ਦੇ ਨਗ ਦਿਖਾਉਣੇ ਆ ਆਪਾਂ। ਗੱਭਣ ਬੱਕਰੀ ਨੇ ਬਾਈ ਕਹਿੰਦਾ ਸੂਣ ਵਾਲੀਆਂ। ਆਹਾ ਬਾਈ, ਇਹਦੀ ਕੀ ਡਿਟੇਲ ਆ ਗਈ? ਦੰਦਾਂ ਦੁੰਦਾਂ ਨੂੰ ਕਿਵੇਂ ਇਹ?
ਦੰਦਾਂ ਤੋਂ ਤਾਂ ਠੀਕ ਆ ਜੀ ਇਹ।
ਠੀਕ ਆ ਬਾਈ। ਛੇ ਦੰਦ ਆ ਬਾਈ ਇਹ?
ਹਾਂ ਹਾਂ, ਅੱਠ ਦੰਦਾ ਜੀ।
ਅੱਠ ਦੰਦ ਆ।
ਹਾਂ ਜੀ।
ਠੀਕ ਆ, ਕਿੰਨੇ ਟਾਈਮ ਦੀ ਗੱਭਣ ਆ ਬਾਈ ਇਹ?
ਇਹ ਗੱਬਣ ਰਹਿੰਦੇ ਨੇ ਇਹਦੇ ਜੀ ਦਸ ਕੁ ਦਿਨ ਰਹਿੰਦੇ ਨੇ ਬੱ- ਬੱਕਰੀ ਦੇ ਆਪਣੀ ਦੇ।
ਠੀਕ ਆ।
ਇੱਕ
ਲਓ ਬਾਈ, ਦਸ ਦਿਨ ਇਹਦੇ ਰਹਿੰਦੇ ਨੇ ਸੂਣ ਦੇ। ਆਹਾ ਬਾਈ ਸ਼ੇਰੀ,
ਇਹ ਵੀ ਸ਼ੇਰੀ ਦੇ ਵੀ ਰਹਿੰਦੇ ਨੇ ਪੰਦਰਾਂ ਕੁ ਦਿਨ ਜੀ।
ਇਹਦੇ ਪੰਦਰਾਂ ਦਿਨ ਰਹਿੰਦੇ ਨੇ।
ਹਾਂ, ਅੱਠ ਦੰਦ ਦਾ ਉਹ ਆ ਜੀ।
ਠੀਕ ਆ, ਤੇ ਆਹ ਲਾਲ ਲੋਹੀ ਜੀ ਬਾਈ?
ਲਾਲ ਆ ਵੀ, ਇਹ ਵੀ ਇਹਦਾ ਇਹਦਾ ਵੱਧ ਰਹਿੰਦਾ ਜੀ ਟਾਈਮ, ਮਹੀਨੇ ਵਾਂਗੂ ਰਹਿੰਦਾ ਜੀ ਇਹਦਾ।
ਠੀਕ ਆ।
ਹਾਂ ਜੀ।
ਲਓ ਬਾਈ, ਬੱਕਰੀਆਂ ਬਾਈ ਕੋਲੇ ਸਾਰੀ ਵਧੀਆ ਨੇਗੀਆਂ। ਤੇ ਇੱਕ ਬੱਕਰੀ ਤੁਹਾਨੂੰ ਹੋਰ ਦਿਖਾਉਣੇ ਆ ਜੈਡ ਬਲੈਕ ਦੇ ਵਿੱਚ। ਠੀਕ ਆ ਬਾਈ, ਇਹ ਵੀ ਪੂਰੇ ਦੰਦ।
ਆਹ ਸੀ ਜੀ, ਇਹ ਵੀ ਪੂਰੇ ਦੰਦ ਦੀ ਆ ਜੀ। ਇਹ ਵੀ ਗੱਬ ਆ ਬੱਕਰੀ।
ਇਹ ਕਿੰਨੇ ਟਾਈਮ ਦੀ ਗੱਭ ਆ ਬਾਈ?
ਇਹ ਗੱਬ ਕਹਿ ਕੇ ਦਵਾਂਗੇ ਜੀ ਮਹੀਨੇ ਦੀ, ਮਹੀਨੇ ਦੀ ਗੱਬ ਆ ਜੀ।
ਠੀਕ ਆ, ਗਾਰੰਟੀ ਦੇ।
ਹਾਂ ਜੀ, ਹਾਂ, ਗਾਰੰਟੀ ਤੇ।
ਠੀਕ ਆ, ਹੋਰ ਬਾਈ ਕਿਹੜੀ ਆ?
ਇੱਕ ਵੀਰ ਜੀ ਇੱਕ ਆਹ ਬੱਕਰੀ ਆ, ਇਹ ਚ ਛੇ ਦੰਦ ਆ ਗਈ, ਇਹਦੇ ਨਾਲ ਵਾਂਗਰ ਪੱਠ ਆ ਗਈ।
ਠੀਕ ਆ ਵੀਰੇ, ਇਹ ਛੇ ਦੰਦ ਆ ਬਾਈ, ਇਹਦੇ ਮਗਰ ਪੱਠ ਆ ਬਾਈ, ਇਹ ਵੀ ਮਹੀਨੇ ਦੀ ਗੱਭਣ ਆ।
ਇਹ ਵੀ ਮਹੀਨੇ ਦੀ ਗੱਬ ਆ ਬੱਕਰੀ। ਹਾਂ ਜੀ।
ਠੀਕ ਆ। ਤੇ ਲਓ ਬਾਈ, ਬੱਕਰੀਆਂ ਬਾਈ ਕੋਲੇ ਸਾਰੀਆਂ
ਇੱਕ ਆਹ ਸੀ ਜੀ,
ਉਹ ਬੱਚਾ ਵੀ ਦਿਖਾਵਾਂਗੇ ਬੋਕ।
ਚੰਗੀਆਂ ਨੇ।
ਬੱਚਾ ਵੀ ਦਿਖਾਵਾਂਗਾ। ਆਹ ਦੇਖੋ ਜੀ, ਆਹ ਵੀ ਬ੍ਰਿਕਸ ਅੱਠ ਦੰਦ ਆ ਗਈ, ਇਹਦਾ ਵੀ ਮਹੀਨਾ ਰਹਿੰਦਾ ਜੀ।
ਆਹਾ ਬਾਈ, ਠੀਕ ਹੈ ਵੀਰੇ, ਇਹਦਾ ਵੀ ਮਹੀਨਾ ਵਾ।
ਹਾਂ ਜੀ। ਇੱਕ ਆਹ ਬੱਚਾ ਜੀ।
ਠੀਕ ਆ ਵੀਰੇ, ਵੱਧ ਤੋਂ ਵੱਧ ਹਨਾ।
ਆਇਆ ਕਰਨ, ਐਨੀ ਧੰਨਵਾਦ, ਵੱਧ ਤੋਂ ਵੱਧ ਮੰਡੀ ਦੇ ਵਿੱਚ ਪਹੁੰਚਿਆ ਕਰਨ ਵੀਰ ਜੀ।
ਠੀਕ ਆ, ਚਾਹ ਪਾਣੀ ਦਾ ਵਧੀਆ ਪ੍ਰਬੰਧ ਹੁੰਦਾ ਹਨਾ।
ਚਾਹ ਪਾਣੀ ਦਾ ਸਾਰਾ ਕੁਝ ਪ੍ਰਬੰਧ ਆ ਜੀ, ਸੌਂ ਸੂੰ ਦਾ ਵੀ ਸਾਰਾ ਪ੍ਰਬੰਧ ਆ ਜੀ।
ਠੀਕ ਹੈ, ਲਓ ਬਾਈ, ਆਹ ਸਥਾਨ ਤੇ ਇਹ ਬੱਕਰਾ ਮੰਡੀ ਲੱਗਦੀ ਹੈ, ਪੂਰੀ ਵਧੀਆ ਸਾਂਗ ਹੀ ਹਨਾ।
ਸਤਿ ਸ਼੍ਰੀ ਅਕਾਲ ਜੀ।
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਵੀਰ ਮਾਲ ਲੈ ਕੇ ਈਨਾ ਬਾਜਵਾ ਬੱਕਰਾ ਮੰਡੀ ਤੇ ਹਰ ਸੋਮਵਾਰ ਨੂੰ ਪਹੁੰਚਿਆ ਕਰੋ। ਓਕੇ ਵੀਰੇ, ਧੰਨਵਾਦ ਜੀ।
ਠੀਕ ਹੈ ਵੀਰ ਜੀ।
ਹਾਂ ਹਾਂ, ਤਿੰਨ ਕੁ ਮਹੀਨੇ ਦੀ ਗੱਭਣ ਹੋਊ ਇਹ। ਕਿਹੜੀ? ਆਹ ਵੀਰੇ, ਆਹ ਤਾਂ ਮਹੀਨੇ ਕੁ ਦੀ ਗੱਭਣ ਆ ਬਾਈ।
ਗਰੰਟੀ ਨਾਲ ਦਵਾਂ ਯਾਰ ਬੱਕਰੀ ਦੀ ਦਵਾਂ ਜੀ, ਗੱਲ ਨਹੀਂ।
ਇੱਕ ਇੱਥੇ ਡੱਬਾ ਜਿਹਾ ਮੇਮਣਾ ਆ ਕੇ ਤੇਰੇ ਪੈਰਾਂ 'ਚ।
ਇਹ ਜਵਾਨ ਕਰੂੰਗਾ ਕੰਨ।
ਕਰਨ। ਹਾਂ ਹਾਂ ਬਾਈ।
ਹਾਂ ਨਾ, ਇਹ ਗੱਲ ਜਿਹੜੀ ਜਾਇਜ਼ਾ ਜਾਇਜ਼ਾ ਯਾਰ।
ਨਾ ਨਾ ਵੀਰੇ,
ਨਹੀਂ ਯਾਰ ਵੱਡੇ ਭਾਈ, ਕੱਟੇ ਕੁੱਟੇ
ਆ ਡੱਬੀ ਦੇਣੀ ਨਹੀਂ? ਕਿਹੜੀ? ਆਹ ਇਹ ਨਹੀਂ ਦੇਣੀ ਵੀਰੇ।
ਡੱਬੀ ਨਹੀਂ ਦੇਣੀ।
ਆ ਫੜਾਈ ਬੱਕਰੀ। ਕਿਹੜੀ ਆਹ?
ਲਾ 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 ਲਾ।
ਆਹ ਪੱਟ ਦੀ ਆ।
ਯਾ ਬੱਕਰੀ ਬੱਕਰੀ
ਕਿੰਨੇ ਕਿੰਨੇ ਟਾਈਮ ਦੀ ਗੱਭਣਾ?
ਵੀਰੇ, ਇਹਦਾ ਤਾਂ ਮੈਨੂੰ ਲੱਗਦਾ ਮਹੀਨਾ ਰਹਿੰਦਾ ਹੋਊ ਵੀਰੇ।
ਤਿੰਨ ਢਾਈ ਮਹੀਨੇ ਦੀ ਗੱਭਣ ਆ ਤਾਂ।
ਹਾਂ, ਐਵੇਂ ਹੀ ਤੈਨੂੰ ਆਖੀ ਹੈ, ਗਾਰੰਟੀਆਂ ਦਵਾਂ, ਜਿੰਨੀਆਂ ਬੱਕਰੀਆਂ ਦਵਾਂ ਗਾਰੰਟੀ ਨਾਲ ਦਵਾਂਗੇ, ਕੋਈ ਐ ਨਹੀਂ ਹੈਗਾ ਕਿ ਨਹੀਂ।
ਹੂੰ।
ਆ ਕਿੰਨੇ ਟਾਈਮ ਦੀ ਗੱਭ?
ਇਹਨਾਂ ਦਾ ਥੋੜਾ ਟਾਈਮ ਹੀ ਰਹਿੰਦਾ ਵੀਰੇ ਸੂਣ ਦਾ, ਥੋੜਾ ਟਾਈਮ ਹੀ ਰਹਿੰਦਾ ਇਹਨਾਂ ਦਾ, ਮਹੀਨਾ ਮਹੀਨਾ ਕੁ ਮਸਾਂ ਲੈਣਗੀਆਂ, ਵੀਹ ਵੀਹ ਦਿਨ।
ਹੂੰ ਉਹ ਡੱਬੀ ਗੱਭਣਾ ਤਾਂ ਦੇਣੀ ਨਹੀਂ
ਉਹ ਤਾਂ ਵੀਰੇ ਦੇਣੀ ਨਹੀਂ,
ਉਹ ਦੇਣੀ ਨਹੀਂ, ਉਹ ਨਹੀਂ ਦੇਣੀ ਹੈਗੀ ਅਸੀਂ ਵਿੱਚ, ਉਹ ਰੱਖਣੀ ਹੈ ਜੀ।
ਇਹਦੀ ਪੱਠ ਆ ਉਹ ਮੇਮਣੇ ਇੱਕ ਲੰਬਰ ਕੱਢਦੀਆਂ ਨੇ, ਚੰਗਾ ਬੋਕ ਛੱਡਿਆ ਹੋਵੇ ਬਸ।
ਹਾਂ ਵਾਠੇ ਦੀ ਹੈ।
ਇਹਨੂੰ ਮਾੜਾ ਫੜੀ ਭਰਾ ਮੈਂ ਬੱਕਰੀਆਂ ਕਰੂਗਾ ਯਾਰ।
ਲਓ ਜੀ, ਲਓ ਲਓ।
ਬਾਈ ਘਰ ਵਾਲੀਆਂ ਬੱਕਰੀਆਂ ਨੇ।
ਘਰ ਵਾਲੀਆਂ ਨੇ ਵੀਰੇ ਯਾਰ,
ਆ ਜੋੜੀ ਦਾ ਦੱਸ ਦੇ ਦੇਣੀ ਆ ਜੋੜੀ ਹੈ,
ਕਿਹੜੀ ਵੇਚਣੀਆਂ ਨੇ ਵੀਰੇ? ਸਾਰੀਆਂ ਇਕੱਠੀਆਂ ਨੇ,
ਕੋਈ ਨਹੀਂ, ਦੋ ਦੋ ਤਾਂ ਕਰ।
ਦੋ ਤਾਂ ਕਰ ਲਾ ਕੋਈ ਨਾ।
ਆ ਜੋੜੀ ਦਾ
ਇਕੱਠੀਆਂ ਵੇਚਣੀਆਂ ਨੇ ਵੱਡੇ ਭਾਈ।
ਹੈ।
ਘਰ ਪੱਚੀ ਪੱਚੀ ਹਜ਼ਾਰ ਰੁਪਏ ਲੈਣ ਦੇਣ ਵਾਲੀ ਆ ਵੱਡੇ ਭਾਈ, ਤੂੰ ਖਰੀਦਦਾ ਤੈਨੂੰ ਪਤਾ ਹੋਊ।
ਚੱਲ ਕੋਈ ਲੈਣ ਦੇਣ ਵਾਲੀ ਗੱਲ ਤਾਂ ਦੇਈ ਨਾ। ਨਹੀਂ ਖਰੀਦ ਹੋਈ ਬੱਕਰੀਆਂ ਵੀ ਨਹੀਂ, ਜਿਵੇਂ ਡੱਬੀ ਆ ਡੱਬੀ ਪਾ, ਡੱਬੀ ਚੰਗੀ ਤਾਂ ਤੂੰ ਰੱਖਦਾ ਕਿਉਂ ਵੀ ਐ
ਨਹੀਂ ਯਾਰ, ਕਿਹੜੀ
ਨਹੀਂ ਡੱਬੀ
ਡੱਬੀ ਯਾਰ? ਇਹ ਮੇਮਣੇ ਇਹਨਾਂ ਦੀ ਨੇ, ਇਹ ਇਹ ਚੰਗੇ ਮੇਮਣੇ
ਏਸ਼ੇ ਦੀ ਆਈ ਦੀ
ਨਹੀਂ ਤਾਂ
ਕੱਢਦੀਆਂ ਨੇ।
ਆ, ਸ਼ੇਰੀ ਦਾ ਹੈਗਾ।
ਬੱਕਰੀਆਂ ਚ ਪਲੇ ਆ ਭਰਾਵਾ।
ਉਹ ਯਾਰ ਜ਼ਿੰਮੇਦਾਰ ਬੈਠਾ ਤੂੰ, ਬੋਕ ਚੰਗਾ ਛੱਡੀ।
ਤੂੰ ਵੀ ਲਾ ਕੁਛ।
ਹਾਂ ਤੂੰ ਵੀ ਲਾ, ਕੋਈ ਗੱਲ ਨਹੀਂ ਐਡੀ, ਪਤਾ ਲੱਗੇ ਸਾਨੂੰ
ਕਿਉਂ ਵੀ
ਮੈਂ ਬੱਕਰੀਆਂ ਵੀ ਆ ਕੇ ਛਾਂਟ ਕੇ ਫੜ ਲੀਆਂ ਆਪਾਂ ਤੈਨੂੰ
ਵੀ।
ਹੁਣ ਆ ਵੀ ਬੱਕਰੀ ਲੈ ਪੱਕੀ ਹੈ, ਤੂੰ ਆਪ ਦੇਖ ਲੈ।
ਤੇਰੇ ਸਾਹਮਣੇ ਆ ਵੀਰੇ, ਕਿਹੜਾ ਕੁਛ ਹੈਗਾ।
ਯਾਰ ਵੀਰੇ ਤੇਰੇ ਸਾਹਮਣੇ ਆ ਵੱਡੇ ਭਾਈ, ਕੋਈ ਆਏ ਨਹੀਂ ਹੈਗਾ ਵੀ ਦੂਰ ਵਾਲੀ ਚੀਜ਼ ਤੇਰੇ ਸਾਹਮਣੇ ਆ।
ਹਾਂ
ਤਾਂ ਹੀ ਆਖਿਆ ਜੀ, ਕਹਿੰਦਾ ਮੋਬਾਈਲ ਤੇ ਨਹੀਂ ਹੁੰਦਾ ਕੰਮ, ਇੱਥੇ ਸਾਹਮਣੇ ਹੋ ਗਿਆ ਕੰਮ, ਠੀਕ ਹੈ ਨਾ?
ਉਹ ਤਾਂ ਗੱਲ ਤਾਂ ਹੀ ਆਇਆ, ਉਹ ਕਿਹੜਾ ਦੇਖ ਬਾਹਰ ਆਇਆ, ਉਹ ਹੱਥ ਲਾ ਕੇ ਦੇਖ।
ਮਗਰੋਂ ਐਵੇਂ ਅਗਲਾ ਕਹੀ ਜਾਂਦਾ ਉਹ ਕਰਤਾ ਯਾਰ, ਉਹ ਫਲਾਨਾ ਕਰਤਾ ਯਾਰ, ਕਹਿੰਦਾ ਨਹੀਂ ਵੀਰੇ।
ਆਪਾਂ ਲਾਰਾ ਨਹੀਂ ਲਾਉਂਦੇ ਐਵੇਂ ਵੀ ਤੈਨੂੰ ਕਹੀਏ ਵੀ ਖੜਾ ਲਿਆ ਤਾਂ ਐਵੇਂ ਆ, ਦੇਣ ਵਾਲੀ ਗੱਲ ਦੱਸ ਤੂੰ।
ਤੂੰ ਦੱਸ ਦੇ, ਤੂੰ ਤਾਂ ਦੱਸ ਦੇ, ਹਾਂ ਭਾਈ ਮੈਂ ਤਾਂ ਇੰਨੇ ਲੈਣਾ, ਪਤਾ ਵੀ ਲੱਗੇ ਸਾਨੂੰ।
ਦੇਣਾ ਤੂੰ ਦੱਸ।
ਤੂੰ ਆਪ ਹੀ ਕੋਈ ਜਾਇਜ਼ ਦੱਸ ਦੇ ਯਾਰ।
ਜਾਇ ਜੀ ਆ ਯਾਰ, ਹੈ ਯਾਰ।
ਕਾਹਨੂੰ ਪੁੱਛ ਹੈ,
ਤੂੰ ਦੱਸ ਤਾਂ ਦੇ, ਤੂੰ ਦੱਸ ਦੇ, ਕੋਈ ਨਾ, ਤੈਨੂੰ ਕਿਹੜਾ ਕੁਝ ਕਹਿਣੇ ਆ ਅਸੀਂ, ਚਾਹੇ ਪੰਜ ਰੁਪਏ ਲੈ।
ਤੀਹ ਹਜ਼ਾਰ ਰੁਪਏ ਦੇ ਦਿੰਦੇ
ਨਹੀਂ
ਨਹੀਂ
ਹੈ,
ਨਹੀਂ
ਇਕੱਤੀ ਦੀਆਂ ਪਾ ਦੇ
ਨਹੀਂ
ਰੁਪਈਏ ਲੈ ਲਾ। ਕਿਉਂ ਵੀ
ਨਹੀਂ ਆਏਦਾ
ਤੂੰ ਯਾਰ ਇੱਕ ਪੱਕੀ ਜਿਹੀ ਮੰਗ ਤੂੰ ਵੀ।
ਪੱਕਾ ਹੈ ਦੱਸ ਦੇ ਤੂੰ ਵੀ, ਇਹ ਫਾਇਦਾ ਕੀ ਹੈ ਪਾਣੀ ਡਾਂਗਾ ਮੈਂ ਤਾਂ ਅਸੀਂ ਵੀ ਦੇਣ ਵਾਲਾ ਮੁੱਲ
ਦੱਸ ਦੇ ਪੱਕਾ, ਦੱਸ ਦੇ ਵੀ ਭਾਈ ਇੰਨੇ ਦੇ ਦੇ ਯਾਰ।
ਹਜ਼ਾਰ ਰੁਪਏ ਚੌਵੀ ਹਜ਼ਾਰ ਤੋਂ ਘੱਟ ਦੇ ਦੇ।
ਕਰਦੇ ਦੇਣੀ ਨਹੀਂ, ਨਹੀਂ ਵੇਚਣੀਆਂ ਭਰਾਵਾ ਤੇਰੀ ਮਰਜ਼ੀ, ਤੇਰੀ ਚੀਜ਼ ਤੇਰੇ ਕੋਲ ਆ।
ਹੂੰ
ਬਾਈ ਬਾਈ ਹਜ਼ਾਰ ਦੀਆਂ ਪਾ ਲਾ।
ਬਾਈ ਬਾਈ ਨਹੀਂ ਤੈਨੂੰ ਕਹਿ ਦਿੰਦੇ ਭਰਾਵਾ,
ਯਾਰ ਜਿੱਥੇ ਦੀ
ਹਾਏ ਓ ਰੱਬਾ,
ਬੱਕਰੀਆਂ ਮਦਰੀਆਂ ਗਾ
ਝਾਕ ਆ ਮੈਨੂੰ ਪਤਾ ਉੱਥੇ ਬਣਨੀ ਆ, ਤੂੰ ਉੱਥੇ ਪੱਕਾ ਲਾ ਦੇ ਇੱਕ ਰੇਟ।
ਸਮਝ ਗਏ?
ਤੈਨੂੰ ਹੋਰ ਮੈਂ ਵੀ ਆਖੀ ਜਾਣਾ, ਤੂੰ ਮੇਰੀ ਗੱਲ ਸੁਣ।
ਬੱਕਰੀਆਂ ਤਾਂ ਨਹੀਂ ਲੈ ਕੋਈ ਚੱਕਰ ਨਹੀਂ।
ਇੱਕੀ ਇੱਕੀ ਦੇ ਜਾ, ਇੱਕੀ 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 ਦੇ, ਇੱਕੀ ਇੱਕੀ
ਪੈਸੇ ਕਰੂੰ ਭਰਾਵਾ ਗੂਗਲ, ਪੈਸੇ ਕਰੂੰ ਗੂਗਲ ਪੇ,
ਗੂਗਲ ਪੇ ਦਾ ਮੇਰਾ ਕੁਝ ਵੀ ਨਹੀਂ ਚੱਲਦਾ ਵੀਰੇ ਯਾਰ।
ਇੱਕੀ ਇੱਕੀ ਦੇ ਜਾ, ਕਿ ਨਹੀਂ ਵੀ?
ਕੋਈ ਨਾ ਤੈਨੂੰ ਕਢਾ ਕੇ ਦੇ ਦਾਂਗੇ, ਤੈਨੂੰ ਪੈਸੇ ਦੇਵਾਂ ਤੂੰ ਫੇਰ ਦੇਵਾਂ।
ਉਹ ਉਹ
ਨਹੀਂ ਨਹੀਂ ਆਏ ਤਾਂ ਕੋਈ ਯਾਰ, ਹਾਏ ਓ ਰੱਬਾ, ਆਏ ਤਾਂ ਕੋਈ ਗੱਲ ਨਹੀਂ ਯਾਰ, ਐਡੀ ਤਾਂ ਹੁਣ ਐਡੀ ਤਾਂ ਨਹੀਂ ਅਸੀਂ ਉਹ।
ਕਿਉਂ ਵੀ ਤੇਰੇ ਘਰੋਂ ਲੈ ਨਹੀਂ ਖੁੱਲੀ ਗੱਲ ਜਾਏ।
ਕੋਈ ਤੇ ਸਾਰਾ ਦੇਣਾ ਯਾਰ।
ਚੱਲ ਯਾਰ ਤੂੰ ਪੱਕੀਆਂ ਮੰਗ ਲੈ, ਜੇ ਬਾਅਦ ਚ ਬਾਅਦ ਮਾੜਾ ਮੋਟਾ
ਪੱਕੀਆਂ ਵੀ ਪੱਕੀਆਂ ਤੋਂ ਬੱਕਰੀਆਂ ਵੀ ਦੇਖ
ਆਏ ਯਾਰ ਯਾਰ
ਉਹ
ਰਿਹਾ ਹੁਣ ਤੂੰ ਆ
ਹਾਏ ਓ ਰੱਬਾ,
ਨਹੀਂ ਯਾਰ ਵੱਡੇ ਭਾਈ, ਥੋੜੀ
ਆ ਦੇ ਲੈ ਬੱਕਰੀ ਪੱਕੀ ਹੈ ਥੋੜੀ
ਹੁਣ ਤੂੰ ਮੇਰੀ ਗੱਲ
ਜਿਹੀ ਪੱਕੀ ਆ
ਕਸਾਈ ਖੜੀ ਹੈ।
ਸੁਣ, ਗੱਲ ਇੱਕ ਸੁਣ, ਜੇ ਸਾਰੇ ਸਾਡੇ ਵਿਕ ਜਾਂਦੇ ਸਾਡਾ ਵੀ ਧੰਦਾ ਸੈੱਟ ਹੋ ਜਾਂਦਾ,
ਹੈ।
ਸਾਰੀਆਂ ਦਾ ਕੀ ਮੰਗਦਾ ਤਾਂ ਸਾਰੀਆਂ ਦਾ ਕੀ ਮੰਗਦਾ, ਸਾਰੀਆਂ ਦਾ ਕੀ ਮੰਗਦਾ, ਸਾਰੀਆਂ ਦਾ ਕੀ
ਹੋ ਜਾਂਦਾ ਕਿ ਨਹੀਂ ਹੁੰਦਾ? ਨਾਲੇ ਤੇਰਾ ਨਾਲੇ ਤੇਰਾ ਵੀ ਉਹ ਕਰਦਾ।
ਸਾਰੀਆਂ ਦਾ ਦੱਸ ਸਾਰੀਆਂ ਦੀ ਦੱਸ।
ਮੰਗਦਾ ਚੱਲ ਵਿੱਚ ਹੀ ਡੱਬੀ ਜਾਊ ਫਿਰ।
ਕਿਹੜੀ? ਨਾ ਨਾ ਵੀਰੇ, ਕਿਉਂ ਨਹੀਂ
ਮੌਕੇ ਦੀ ਗੱਭਣ ਨਹੀਂ ਕਿਆ ਪਤਾ ਯਾਰ।
ਉਹ ਯਾਰ ਵੀਰੇ ਹੁਣ ਦੁੱਧ ਮਾਰਦੀ ਜਾਂਦੀ ਆ ਇਹ।
ਉਹ ਯਾਰ ਗਾਰੰਟੀ ਲੈ ਯਾਰ ਗਾਰੰਟੀ ਲਿਖ ਕੇ ਦੇਵਾਂ, ਪਿੰਡ ਸਾਡਾ ਸੇਕਾ, ਐਡੀ ਗੱਲ ਨਹੀਂ ਹੈਗੀ ਕਿ ਨਹੀਂ?
ਜਿੱਥੇ ਮਰਜ਼ੀ ਦਿਖਾ ਲਾ ਯਾਰ, ਕੋਈ ਆਪਾਂ ਉਹ ਥੋੜਾ ਯਾਰ।
ਇੱਕ ਲੱਖ ਪਚੱਤਰ ਹੋ ਗਿਆ ਸੱਤ ਬੱਕਰੀਆਂ ਦਾ।
ਹੁਣ ਆ ਪੱਚੀ ਦੀ ਕਿੱਥੇ ਵੇ ਤੂੰ ਆਪ ਸਿਆਣਾ ਦੱਸ ਦੇ ਕਿੰਨੇ
ਉਹ ਜਾਂ ਉਹ ਅਸੀਂ
ਓਏ ਉਹ ਜਿਹਾ
ਉਹ ਡੇਲੀ ਕਿੰਨੀਆਂ
ਉਹੋ ਜਿਹਾ ਘੱਟ ਕਰ ਲਾ, ਹਾਇਓ ਬਾਪੂ, ਉਹੋ ਜਿਹਾ ਅਸੀਂ ਘੱਟ ਕਰ ਲਾਂਗੇ।
ਕਰਦਾ ਯਾਰ,
ਕੋਈ ਐਂ ਤਾਂ ਨਹੀਂ ਕਹਿੰਦੇ ਵੀ ਸਾਰੀ ਪੱਚੀ ਦੀਆਂ ਲੈ ਜਾ ਸਾਤੋਂ। ਯਾਰ ਕਮਾਲ ਆ, ਦੜੇ ਤਾਂ ਫਿਰ ਘੱਟ ਵੱਧ ਹੁੰਦੀ ਰਹਿੰਦੀ ਆ, ਇਹ ਨਹੀਂ ਸੋਚਿਆ ਫਿਰ ਕਦੇ। ਹੁਣ ਆਹ ਪਵਾਂ ਹੁਣ ਥੋੜੀ ਕਹਿਣਾ ਵੀ ਪੱਚੀ ਦੀ ਪਾਵੇਂਗਾ ਤੂੰ ਹੁਣ ਇਹਨੂੰ।
ਜਦੋਂ ਦੜੇ 'ਚ ਪਾਵਾਂਗੇ ਉਦੋਂ ਤੈਨੂੰ ਛੋਟ ਵੀ ਕਰਾਵਾਂਗੇ, ਕੋਈ ਐ ਨਹੀਂ ਵੀ ਕਰਾਉਂਦੇ ਨਹੀਂ।
ਪੱਚੀ ਦੀ ਨਹੀਂ ਵੀਰੇ, ਪੱਚੀ ਦਾ ਹੁਣ ਸਾਨੂੰ ਵੀ ਦੀਦੀ ਪੱਚੀ ਦੀ ਹੈ ਬੱਕਰੀ,
ਸਾਨੂੰ ਵੀ ਦੀਂਦਾ ਯਾਰ, ਉਹ ਵੀ ਦੀਂਦੀ ਆ ਸਾਨੂੰ ਵੀ ਬੱਚੀ ਦੀ ਆ ਉਹ ਐਡਾ ਆਪਾਂ।
ਪਾਗਲ ਥੋੜੀ ਆ ਹੁਣ ਅਸੀਂ।
ਆ ਬੱਕਰਾ ਦਾ ਪੱਟ
ਬੱਕਰਾ ਇਹਦਾ ਵੀਰੇ,
ਆਹਾ
ਇਹ ਵੀ ਬੱਕਰਾ
ਇਹ ਬੱਕਰਾ ਹੈਗਾ, ਇਹ ਬੱਕਰਾ ਇਹ ਬਕਿਆਊਗਾ
ਆਹਾ
ਇਹਦਾ, ਇਹ ਨਹੀਂ ਵੀਰੇ ਹੈਗਾ, ਉਹ ਪੱਠ ਨਹੀਂ ਹੈਗੀ ਲਾਲ।
ਉਹਦੇ ਕਿੰਨੇ ਫੇਰ ਮੰਦ ਬੱਕਰੇ ਬੱਕਰੇ
ਕਿਹੜੇ ਦੇ? ਇਹਦਾ ਬਾਰਾਂ ਹਜ਼ਾਰ
ਇਹਦਾ
ਉਹ ਬੂਈ ਕੰਨੀ ਦੇ
ਰੁਪਏ ਮੰਗਦਾ, ਉਹਦਾ ਪੱਠ ਮੰਗਦਾ ਯਾਰ,
ਉਹ-
ਪੱਠ ਬੱਕਰੀ ਦੇ ਮੰਗ ਉਹਦਾ,
ਬੱਕਰੀ ਬੱਕਰੀ
ਉਹ ਜੋੜੀ ਆ।
ਉਹ ਦੇ ਡੱਬੀ ਕੀ ਪਾਵਾਂਗੇ ਸੀ ਉਹ ਵੀ।
ਦੇਣੀ ਆ ਉਹ। ਵੀਡੀਓ ਬਣਾਉਣ ਲੱਗ ਗਿਆ।
ਦੱਸਿਆ ਕਰਨੀ ਦੱਸਣ ਵਾਲੀ ਗੱਲ ਹੁੰਦੀ ਤੈਨੂੰ ਕਹਿ ਦਿੰਦੀ।
ਤੂੰ ਵੀ ਦੱਸ।
ਹਾਂ।
ਅਸੀਂ ਤਾਂ ਦੋ ਹਜ਼ਾਰ ਵੀ ਘਟਾਤਾ।
ਇਹ ਬਾਈ ਕਹਿੰਦਾ ਇਹਦਾ ਕਹਿੰਦਾ ਵੀਹ ਵੀਹ ਨੂੰ ਲੈ ਜਾਓ ਯਾਰ।
ਹੁਣ ਭਰਾਵਾ ਵੀ ਵਾਲੀ ਹੁੰਦੀਆਂ ਆਹ ਦੋ ਬੱਕਰੀਆਂ
ਇਹ ਕਹਿੰਦਾ।
ਓ ਵਾਹ ਵੀ ਵਾਹ ਯਾਰ,
ਤੂੰ ਆਪ ਲੈ ਕਮਾਲ ਕਰੀ
ਯਾਰ ਕਮਾਲ ਆ ਯਾਰ, ਹਾਏ ਓ ਰੱਬਾ।
ਹਣ ਵੀਡੀਓ ਤੇ ਇੱਧਰ ਤੇ
ਜੇ ਸਾਨੂੰ ਮੈਂ ਗੱਲ ਇੱਕ ਤੈਨੂੰ ਦੱਸਦਾ, ਸ- ਤੈਨੂੰ ਕ- ਦੜਾ ਪਾ ਨਾ ਸਸਤਾ ਪਊ, ਦੜਾ ਤੈਨੂੰ ਸਸਤਾ ਪੈ ਜੂ
ਕੀ ਤਾਂ ਮਜਬੂਰੀ ਹੋਈ ਵੀ ਆ।
ਉਹ ਦੜਾ ਦਾ ਸਾਸਾ ਪਊ ਭਰਾਵਾ ਮੈਂ ਟਰਾਲੀ ਚੱਲੇ ਪੈ- ਨਾ
ਕਿ ਨਹੀਂ ਜੀ? ਹਾਂਜੀ,
ਦੱਸ ਦੇ ਤੂੰ ਆਪ ਹੀ।
ਹਾਏ ਓ ਰੱਬਾ, ਮੈਂ ਤੈਨੂੰ ਮੈਂ ਆਖੀ ਆ, ਤੂੰ ਤਾਂ ਉੱਥੇ ਹੀ ਕਹਣਾ, ਤੂੰ ਤਾਂ ਲਾਏ ਨਹੀਂ ਮੁੜ ਕੇ।
ਤੂੰ ਆਪ ਹੀ ਚਾਹੀਦਾ ਤੂੰ ਕਹੇ ਜਿਹੀਆਂ ਬੱਕਰੀਆਂ ਮੈਂ ਹੈਰਾਨ ਆ ਯਾਰ।
ਨਹੀਂ ਅਸੀਂ ਤਾਂ ਮੇਰੀ ਗੱਲ ਹੁਣ ਮੈਂ ਬਾਈ ਕਹਿੰਦਾ ਸੀ ਨਾ ਇਹਨੂੰ, ਆਪਾਂ ਉਹਨੂੰ ਪੁੱਛਿਆ ਨਹੀਂ ਪੁੱਛਿਆ, ਇਹਨੇ ਕੋਈ ਮੁੜ ਕੇ ਲਾਏ ਨੇ ਸਾਢੇ ਪੰਦਰਾਂ ਤੇ ਖੜਾਗਾ, ਇਹਨੇ ਮੁੜ ਕੇ ਲਾਇਆ ਇੱਕ ਰੁਪਿਆ ਵੀ?
ਮੈਂ ਕਰਦਾ ਵੀਰੇ ਉਹ। ਹੈਲੋ,
ਆਪਾਂ ਉਹਨੂੰ ਵੀ ਨਹੀਂ ਪੁੱਛਿਆ ਯਾਰ।
ਦੋ ਮਿੰਟ ਖੜ ਜਾਓ, ਫੇਰ ਕਰਾਵਾਂ।
ਸਾਨੂੰ ਵੀ ਦੜੇ 'ਚ ਫਾਇਦਾ ਗਾ, ਕਿਉਂ ਫਾਇਦਾ ਗਾ? ਸਾਡੇ ਦੋ ਪੈਸੇ ਕੰਮ ਆ ਜਾਣਗੇ ਵੀਰੇ,
ਹਾਂ, ਇਹ ਤਾਂ ਗੱਲ ਹੈ।
ਠੀਕ ਹੈ ਨਾ? ਅਸੀਂ ਤਾਂ ਕਹਿਣੇ ਆ।
ਹੋਰ ਕਿੰਨੇ ਦੀਆਂ ਕੋਈ ਹੋਰ?
ਦੱਸ ਵੀ ਗੁੰਜਾਇਸ਼ ਆ?
ਦੱਸ ਤਾਂ ਦਿੱਤਾ ਹੁਣ ਤਾਂ ਆਪਾਂ ਦੋ ਤਿੰਨ ਹਜ਼ਾਰ ਰੁਪਏ ਘੱਟ।
ਤੂੰ ਕਿੰਨੇ ਦੀਆਂ ਕਿੰਨਾ?
ਉਹਨੇ ਬਾਈ ਤੇਈ ਮੰਗਿਆ ਸੀ।
ਬਾਈ ਬਾਈ ਆਖਿਆ ਮੈਂ, ਕਹਿ ਇਹਨੂੰ ਬਾਈ ਬਾਈ, ਮੈਂ ਕਿਹਾ ਬਾਈ ਬਾਈ ਦੇ ਜਾ।
ਆ ਜੋੜੀ ਆ।
ਹਾਂ ਆਹ ਜੋੜੀ ਆ, ਪਤਾ ਨਹੀਂ ਆਹ ਜੋੜੀ ਆ, ਕਸ਼ੇਰੀ ਆ ਨਾਲ ਆ ਇਹਦੇ ਇਹਦੇ ਨਾਲ ਆ ਲਾਲ ਦੇ ਇੱਕ ਸ਼ੇਰੀ
ਤੇਰੀ ਨਾਲ ਆ। ਹਾਂ, ਇਹਦੇ ਨਾਲ ਆ।
ਤੇਰੀ
ਹੋ- ਹਾਂ ਹੋ ਖੜੀ ਆ ਜਿਹੜੀ ਸਹੀ ਆ ਤਾਂ ਸਹੀ ਦਵਾਂਗੇ ਵੀਰੇ, ਨਾ ਅਸੀਂ ਗਲਤ ਕਦੇ ਚੀਜ਼ ਦਿੱਤੀ ਆ।
ਲਾ ਦੇ ਕਿਰਾ।
ਆ ਕਿੰਨੇ ਟਾਈਮ ਦੀ ਗੱਭ ਆ?
ਅੱਜ ਤਾਂ ਮਾਲਕ
ਇਹ ਤਾਂ ਵੀਰੇ ਇਹਨਾਂ ਦਾ ਮਹੀਨਾ ਮਹੀਨਾ ਸੂਣ ਦਾ ਰਹਿੰਦਾ।
ਉਹ ਤਾਂ ਛੇਤੀ ਛੂਗੀ, ਉਹ ਤਾਂ ਛੇਤੀ
ਇਹ ਮਹੀਨਾ ਰਹਿੰਦਾ।
ਇਹ ਉਹਦਾ ਛੇਤੀ ਸੂਜੂ।
ਛੂਗੀ। ਉਹ ਤਾਂ ਤੈਨੂੰ ਵੀ ਦੱਸ ਰਹੀ ਹੈ ਬੱਕਰੀ।
ਘਰੇ ਸਵਾ ਕੇ ਦੇਖੀ ਤੂੰ ਇਹਨਾਂ ਨੂੰ। ਆ ਦੁੱਧ ਬਾਅਦ ਨੂੰ ਆ ਆਹ ਚੀਜ਼ ਆ ਕਿਹੜੀ ਲੰਬਰ ਦੁੱਧ ਨੂੰ ਕਿੰਨਾ ਪਾਵੇਂਗਾ ਉਨੀ ਕੱਢੀ ਜਾਵੇਗਾ।
ਬਾਕੀ ਜਿਹੜਾ ਬੰਦਾ ਕਹਿੰਦਾ ਯਾਰ ਸਹੀ ਤਾਂ ਅਗਲਾ ਕਹਿੰਦਾ ਪਤਾ ਨਹੀਂ ਸਹੀ ਨਹੀਂ ਕਹਿੰਦਾ। ਜਿਹੜਾ ਬੰਦਾ ਸਹੀ ਗੱਲ ਕਹਿ ਕੇ ਉਹਨੂੰ ਬੰਦੇ ਨੂੰ ਸੰਗਾ ਨਹੀਂ ਸਮਝਦੇ ਜਿਹੜਾ ਕਹਿ
ਆ ਤੇ
ਲੈ ਇਹ ਫੜ ਤੇਤੀ ਹਜ਼ਾਰ ਦੀਆਂ ਪਾ ਦੇ।
ਦੱਸ। ਲੈ। ਨਹੀਂ, ਤੇਤੀ ਦੀ ਤਾਂ ਪਹਿਲਾਂ ਹੀ ਕਹੀ ਜਾਂਦਾ ਤੂੰ।
ਦੇਖ ਲੈ,
ਹੋਰ ਪਹਿਲੀ ਕਹੀ ਜਾਂਦਾ ਤੇ
ਨਹੀਂ ਨਹੀਂ ਵੀਰੇ, ਉਹ ਨਹੀਂ ਹੋਰ।
ਪਹਿਲਾਂ ਤਾਂ ਕਿਉਂ ਕਿਹਾ? ਬੱਤੀ ਕਿਹਾ ਸੀ, ਹੁਣ ਤੇਤੀ ਕਹਿੰਦਾ
ਕਿਹਾ ਵੀਰੇ।
ਨਹੀਂ ਯਾਰ, ਤੇਤੀ ਦਾ ਪਹਿਲਾਂ ਕਹੀ ਦਿੱਤਾ ਹੀ ਤੈਂ
ਭਰਾਵਾ।
ਜਾਂ
ਯਾਰ ਹੈ।
ਨਾ ਬਾਕੀ ਤੇਰੀ ਮਰਜ਼ੀ ਆ ਭਰਾਵਾ।
ਹਾਂ।